ਗੁਰਦਾਸਪੁਰ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ ਪਿੰਡ ਖੁੱਬੀ ਵਿੱਚ ਜਿੱਤੇਗੀ ਪੁਲਿਸ ਮੁਲਾਜ਼ਮ ਵੱਲੋਂ 2147 ਦੇ ਨਾਲ ਘਰ ਦੇ ਚੱਲਦੇ ਕਲੇਸ਼ ਦੇ ਕਾਰਨ ਆਪਣੀ ਸੱਸ ਤੇ ਪਤਨੀ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਮੌਕੇ ਤੇ ਫਰਾਰ ਹੋ ਗਿਆ ਸੂਚਨਾ ਮਿਲਣ ਤੇ ਪੁਲਿਸ ਪਾਰਟੀ ਵੱਲੋਂ ਛੇਰਾ ਪਾ ਲਿਆ ਗਿਆ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਉਸ ਨੂੰ ਸਮਝਾ ਕੇ ਪੁਲਿਸ ਵੱਲੋਂ ਸਰੈਂਡਰ ਕਰਵਾ ਦਿੱਤਾ ਗਿਆ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਇਹ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਗਾਉਂਦਾ ਹੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਨੂੰਨ ਮੈਂਟਲ ਜਿੱਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਆਪਦੇ ਘਰੇ ਬੈਠੇ ਆ ਘਰੇ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਥੇ ਡੇਗੀ ਬਾਅਦ ਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਨਹੀਂ ਮੰਝਦੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰਨਾ ਆਪਣੇ ਆਪੇ ਆਪ ਗੋਲੀ ਮਾਰਤੀ ਮਦਰ ਨੂੰ ਵੀ ਗੋਲੀ ਮਾਰਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਆ ਕਹਿੰਦਾ ਘਰ ਪੈਂਦੀ ਆ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੁਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੁੱਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰਾਂ ਦੇ ਕਹਿੰਦੇ ਕਿ ਤੂੰ ਸੈਂਡਰ ਕਰ ਦੇ ਐਨੇ ਕਿ ਆ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਐਨੇ ਸੁਸਾਇਟੀ ਖੋਦ ਵੀ ਕਰ ਲਿਆ ਹਾਂਜੀ ਹਾਂਜੀ ਕੀ ਨਾਮ ਹੈ ਮੇਰਾ ਨਾਮ ਦਰਬਾਰਾ ਹੈ ਜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਖੁੱਤੀ ਹੈ ਜੀ ਕੀ ਗੱਲ ਬਾਤ ਹੋਈ ਗੱਲ ਬਾਤ ਹੋਈ ਹੈ ਸਵੇਰੇ ਸਭ 3:20 25 ਮਿੰਟ ਦਾ ਟਾਈਮ ਸੀ ਆ ਮੈਂ ਜਿੰਦਰਾ ਘਰੋਂ ਉੱਠਿਆ ਸਵੇਰੇ ਤੇ ਮੈਂ ਸ਼ਨਾਣਪਾਣੀ ਕਰਕੇ ਘਰ ਦਾ ਸੈ ਜਾਣਾ ਸੀ ਆ ਤੇ ਕੋਈ ਨਾ ਕਿ 30 25 ਤੇ ਲੈ ਕੇ ਚੰਦੇ 33 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣੀ ਜੇ ਮੇਰਾ ਇੱਥੋਂ ਘਰ 200 ਮੀਟਰ ਦੂਰ ਆ ਇਕਦਮ ਜਿਵੇਂ ਇਧਰੋਂ ਆਏ ਆ ਤੇ ਉਦੋਂ ਫਾਇਰ ਕਰਨ ਵਾਲੇ ਤੇ ਉਖਰਾੜ ਹੋ ਗਿਆ ਸੀ ਆ ਆਣ ਗੁਣ ਇਕੱਠਾ ਹੋ ਗਿਆ ਸੀ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅੱਗ ਲੱਗਾ ਹੋਇਆ ਸੀ ਫਿਰ ਅਸੀਂ ਵਾਜਾਂ ਮਾਰੀਆਂ ਉਹਨਾਂ ਨੂੰ ਆਪਣੀ ਭੁਹਾਈ ਨੂੰ ਵਾਜਾਂ ਮਾਰੀਆਂ ਆਪਣੀ ਜੀ ਨੂੰ ਵਾਜਾਂ ਮਾਰੀਆਂ ਨਾਲ ਲੱਗੇ ਕਿ ਕੋਈ ਅੰਦਰ ਹੋਏਗਾ ਕਿ ਆਜ ਦੇਗਾ ਇਹਨਾਂ ਨਹੀਂ ਪਤਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ ਹਾਂਜੀ ਤੇ ਫਿਰ ਉਹ ਆਈਏ ਪੁੱਸੋਂ ਪੁੱਛ ਕੇ بابا ਜਰਬਾਦ ਆਈਏ ਵੀ ਇਹ ਦਰਵਾਜਾ ਤੋੜ ਲੀਏ ਕੋਣਾ ਕਹੇ ਦਰਵਾਜਾ ਤੋੜ ਕੇ ਅੰਦਰ ਹੋ ਜੇ ਫਿਰ ਇਹ ਜੰਗਲਾ ਤੋੜਿਆ ਗੇਟ ਦਾ ਅੰਦਰ ਹੋਏ ਆ ਅੰਦਰ ਜਾ ਕੇ ਵੇਖਿਆ ਨਾ ਦੋਵੇਂ ਡੱਡ ਬਾੜੀ ਦੇ ਖੂਨ ਨਾਲ ਲੱਤ-ਪੱਤ ਪਈਆਂ ਹੋਈਆਂ ਸੀ ਕਿਨੇ ਕੀਤੀ ਫਾਈਟਿੰਗ ਹਾਂਜੀ ਫਾਈਟਿੰਗ ਕਿਨੇ ਕੀਤੀ ਆ ਫਾਈਟਿੰਗ ਨਾਲ ਇਹਦੀ ਜਿਹੜੀ ਬੇਟੀ ਸਾਡ ਡੈਥ ਹੋ ਜੇ ਨਾ ਇਹਦਾ ਇਹਦਾ ਹਸਬੰਦ ਸੀ ਇਹਨਾਂ ਪਹਿਲਾਂ ਆਰਮੀ ਦੀ ਸਰਵਿਸ ਕਰਦਾ ਸੀ ਉਹਨਾਂ ਮਤਲਬ ਕੋਰਟ ਕੇਸ ਚੱਲਦਾ ਸੀਗਾ ਠੀਕ ਹਾਂਜੀ ਇਹ ਕਹਿੰਦਾ ਮੈਂ ਤੁਹਾਨੂੰ ਵਸਾਉਣਾ ਨਾ ਤੁਹਾਨੂੰ ਕਰਜ਼ਾ ਜਨਾ ਕੋਈ ਹੁੰਦਾ ਆ ਵੈਸੇ ਵੀ ਤੁਮ ਕੇ ਅੰਦਰ ਆ ਇਹ ਕੱਲਾ ਹੀ ਆਇਆ ਫਿਰ ਇਹ ਜਿਹਦਾ ਲੱਗਦਾ 80 ਸੀਸੀਟੀਵੀ ਕੈਮਰੇ ਦੇ ਕੱਲਾ ਹੀ ਲੱਗਦਾ ਹਾਂਜੀ ਤੇ ਉਹਨਾਂ ਦੀ ਡੈਥ ਹੋ ਗਈ ਉਹਨ ਦੋਨਾਂ ਦੀ ਉਹਨਾਂ ਦੀ ਡੈਥ ਉਹਦਾ ਡੈਥ ਹੋਈ ਜਾਂਦੀ ਤੇ ਕਿਹਨਿ ਕਿ ਜਿਹਨਾਂ ਜਿਹੜਾ ਨੇ ਹਮਲਾ ਕੀਤਾ ਹੁਣ ਪੁਲਿਸ ਤੋਂ ਦੇ ਮੁਤਾਬਿਕ ਇੱਕ ਹੀ ਫੋਟੋ ਸਾਹਮਣੇ ਪੱਤੀ ਹੈ ਨਾ ਅੱਛਾ ਹਾਂਜੀ ਹੁਣ ਕੀ ਮੰਨਤ ਹੈ ਮੰਗੇ ਪ੍ਰਸ਼ੰਦ ਤਾਂ ਆਪਣੇ ਸਾਕ ਤੋਂ ਸੱਸਾ ਮਿਲੇ ਸੱਸੇ ਨੂੰ ਕਹਿੰਦੇ ਆਪਰੇ ਪਹਿਲਾਂ ਮਿਲ ਚੁੱਕੀ ਆਪਰੇ ਆਪਣੇ ਆ ਨੂੰ ਦੇ ਦੀ ਇਹਨੂੰ ਕਹਿੰਦੇ ਆਪਰੇ ਆ ਨੂੰ ਹੀ ਗੋਲੀ ਮਾਰ ਦੀ ਆਏ ਆਪਣੇ ਆ ਨੂੰ ਗੋਲੀ ਮਾਰੀ ਕਹਿੰਦੇ ਪਰ ਹੁਣ ਤਾਂ ਲੱਗਾ ਆਪਰੇ ਆ ਨੂੰ ਗੋਲੀ ਮਾਰ ਦੀ ਕੋਈ ਪੁਲਿਸ ਅਧਿਕਾਰੀ ਆਇਆ ਹੈ ਪੁਲਿਸ ਅਧਿਕਾਰੀ ਆਇਆ ਹੈ ਮੌਜੂਦਾ ਐਸਐਚਓ ਆਇਆ ਹੈ ਡੀਐਸਪੀ ਸਾਹਿਬ ਆਇਆ ਹੈ ਹੋਰ ਪਰਫੋਰਮੈਂਸ ਸੰਗਠਨ ਦੀ ਟੀਮਾਂ ਆਈਆਂ ਹਨ ਤੁਹਾਨੂੰ ਜਿਹੜੀ ਡੈਡ ਬੋਡੀ ਹੋ ਕਿੱਥੇ ਦੀ ਡੈਡ ਬਡੀ ਸੁਰੱਖਿਅਤ ਗਦਾਪ ਲੈ ਗਿਆ ਪੁਲਸ ਵਾਲੇ ਆਪਣੇ ਸਾਡੇ ਨਾਲ ਸਰਪੈਂਸ ਹੋ ਗਿਆ ਨਾਲ ਹੋਰ ਗੰਦਗੀ ਹੈ ਕਿੰਨੀ ਜਿਹੜੇ ਫਾਈਟਿੰਗ ਕੀਤੀ ਹੈ ਕੋਈ ਲੱਗਾ ਪਤਾ ਕਿੰਨੇ ਹੋਏ ਨੌ ਰੌਧ ਫਾਇਰ ਹੋਇਆ ਜਿਵੇਂ ਇੱਕ ਅਣਚਲੇ ਦਾ 8-9 ਬਰਾਮਦ ਕਰ ਲਿਆ ਪੁਲਸ ਨੇ ਖਾਲੀ ਜਿਹੜੇ ਹਥਿਆਰ ਲੈ ਕੇ ਆਏ ਉਹ ਆਪਣੇ ਇਹਨਾਂ ਦਾ ਪਰਸਨਲ ਨਹੀਂ ਨਹੀਂ ਪਰਸਨਲ ਨਹੀਂ ਕਹਿੰਦੇ ਕੱਲ ਤੋਂ ਜੇਲ੍ਹ ਜੇਲ੍ਹ ਮਤਲਬ ਗੇਟ ਤੋਂ AK-47 ਤੇ ਕੱਲ ਦਾ ਲੈ ਕੇ ਘੁੰਮਣ ਆ ਤੱਕ ਉਹਨੂੰ ਕੋਈ ਕਵਰ ਨਹੀਂ ਕੀਤਾ ਉਹਨੂੰ ਐਡਾ ਵੱਡਾ ਨੁਕਸਾਨ ਕਰ ਗਿਆ ਉਹਦੀ ਇੱਕ ਹੀ ਫੋਟੋ ਸ਼ਾਮ ਜਿਹੜੀ ਉਹ ਕਵਰ ਨਹੀਂ ਕੀਤੀ ਗਈ ਨਾ ਕੋਈ ਕਾਮ ਬੰਦਾ ਲੈ ਕੇ ਭੱਜੇ ਉਹਨੂੰ ਕਵਰ ਨਹੀਂ ਹੋਇਆ ਜਾਣਾ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਆ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਦੇ ਰਹਿਣ ਵਾਲਾ ਹੈਗਾ ਆ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ੍ਹ ਸਟੋਰੀ ਹੈ ਉੱਥੇ ਹੈ ਕੰਮ ਕਰ ਰਿਹਾ ਸੀ ਆ ਅਲਸੀ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਾਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਵੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦੁਰੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਜੜੀ ਵਾਈਫ ਹੈ ਔਰ ਉਹਦੀ ਜੋ ਮਦਦ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ساری ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਜਿਹੜੀ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀ ਐਂਡ ਐਸਓਜੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਆਰਡੀਨੇਟਡ ਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਮੰਨ ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਚਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਡੀ ਟੀਮਾਂ ਨੇ ਆ ਕੇ ਇੱਥੇ ਕੋਡਨ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਚਓ ਸਾਹਿਬ ਨੇ ਕੀਤੀ ਇਹਨਾਂ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਨਫੋਰਚਨੇਟਲੀ ਇਹਨੇ ਜਿਹੜਾ ਹੈਗਾ ਸੋਸ਼ਲ ਕਾਪੀ 47 ਸਿੱਧਾ ਜੀ ਜੀ ਸਰ ਕਿੱਥੋਂ ਇੱਕ ਇਸਮ ਦਾ ਦੇਖੋ ਉਹ ਜੇਲ ਗਾਰਡ ਡਿਊਟੀ ਸਕੇ ਬਾਕੀ ਸਾਰੀ ਇਨਵੈਸਟੀਗੇਸ਼ਨ ਸਭੀ ਕਰ ਰਹੀ ਹੈ ਅਗੇ ਗ੍ਰੋਫੀ ਦਾ ਕੀ ਕਾਰਨ ਸੇ ਮਾਰਦਾ ਆਪਾਂ ਦੇਖੋ ਇਹ ਜੋ ਆਫ ਨੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਲਾ ਜਿਹੜਾ ਹੈਗਾ ਇਹਦੀ ਇਹਦੀ ਬਾਈਟ ਤੇ ਨਾਲ ਕੋਈ ਆ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ ਨਹੀਂ ਜੀ ਇਹ ਜੋ ਹੁਣ ਹੋ ਤਾਂ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀਨ ਬੜੀ ਵੀ ਆਈਸੀ ਇਸਕੀਮ ਹੈਗੀ ਐਂਡ ਇੱਥੇ ਕਾਫੀ ਸਾਡੇ ਲੈਟਸ ਹੈਗੇ ਕਾਫੀ ਸਾਡੇ ਲੋਕ ਹੈ ਤਾਂ ਉਹਨਾਂ ਦੀ ਸਹਿਮਤੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਿੰਗ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹ ਪੂਰਾ ਅਸੀਂ ਜਿਹੜਾ ਪਬਲਿਕ ਸੈਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨਾਂ ਨੂੰ ਸ਼ਰਮਿੰਦਾਰ ਸਾਰੀ ਡੱਤ ਹੋ ਗਈ ਦੀ ਹਾਂ ਜੀ ਜੀ ਸੱਚ ਕੋਲੀ ਮਾਰੀ ਨਾ ਪੈਣਾ ਤਬ ਉਹ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰਦੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦੇ ਬੋਲੀ ਮਤਲਬ ਤੌਰ ਤੇ ਲੱਗਾ ਕਿ ਸਸ ਨੂੰ ਸਰਪਰ ਦੇਖੋ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਇਹ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਰਿਸ਼ੂਅ ਹੈ ਇਸ ਕਰਕੇ ਜਿਹੜਾ ਹੈਗਾ ਹੋਇਆ ਜਿਹੜਾ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓਸੀਟੀ ਐਂਡ ਐਸਪੀਡੀ ਸਾਫ ਦੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਟਲੀ ਤੋਂ ਇਹ ਵੀ ਐਸ਼ੀ ਏਰੀਆ ਚ ਆ ਕੇ ਜੇ ਕੋਈ ਹੋਰ ਫਰਦਰ ਡੈਮੇਜ ਨਾ ਹੋ ਜਾਏ ਤਾਂ